Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਸੱਸੇ ਦੀ, ਠੀਕ ਹੈ? Now let's start. Number 1 ਹੈ ਸਾਨੀ। ਸਾਨੀ ਦਾ ਅਰਥ ਹੁੰਦਾ ਮੁਕਾਬਲੇ ਦਾ। ਸੰਸਾਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਕੋਈ ਸਾਨੀ ਨਹੀਂ, ਯਾਨੀ ਕਿ ਉਹਨਾਂ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ ਪੂਰੀ ਦੁਨੀਆ ਵਿੱਚ। ਸਫਲਤਾ, ਕਾਮਯਾਬੀ। ਸਫਲਤਾ ਮਿਹਨਤੀ ਵਿਦਿਆਰਥੀ ਦੇ ਪੈਰ ਚੁੰਮਦੀ ਹੈ। ਨੈਕਸਟ ਹੈ ਸੋ ਰੱਖਣਾ, ਸੂਹ ਰੱਖਣਾ, ਸੋਰੀ, ਖਬਰ ਰੱਖਣੀ। ਪੁਲਿਸ ਨੇ ਸਮਗਲਰਾਂ ਦੀ ਹਿਲਜੁਲ ਦੀ ਸੂਹ ਰੱਖੀ ਤੇ ਉਹ ਫੜ ਗਏ, ਯਾਨੀ ਕਿ ਉਹਨਾਂ ਨੇ ਖਬਰ ਰੱਖੀ, ਕਿਸੇ ਨੇ ਉਹਨਾਂ ਦੀ ਜਾਣਕਾਰੀ ਦਿੱਤੀ ਤੇ ਉਹ ਫੜੇ ਗਏ। ਨੈਕਸਟ ਹੈ ਸਾਹਸ, ਹੌਸਲਾ। ਬੰਦੇ ਨੂੰ ਮੁਸ਼ਕਲਾਂ ਦਾ ਟਾਕਰਾ ਸਾਹਸ ਨਾਲ ਕਰਨਾ ਚਾਹੀਦਾ ਹੈ। ਨੰਬਰ 5th ਹੈ ਸਿਰਜਣਹਾਰ, ਬਣਾਉਣ ਵਾਲਾ। ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਯਾਨੀ ਕਿ ਪਰਮਾਤਮਾ ਨੇ ਹੀ ਸਾਰੀ ਸ੍ਰਿਸ਼ਟੀ ਬਣਾਈ ਹੈ। ਸ਼ਨਾਖਤ, ਪਹਿਚਾਨ। ਮੈਂ 10 ਬੰਦਿਆਂ ਵਿੱਚੋਂ ਅਸਲ ਮੁਜਰਿਮ ਦੀ ਸ਼ਨਾਖਤ ਕਰ ਲਈ, ਯਾਨੀ ਕਿ ਅਸਲ ਮੁਜਰਿਮ ਜਿਹੜਾ ਹੈਗਾ ਸੀ ਉਸਨੂੰ ਮੈਂ ਪਹਿਚਾਨ ਲਿਆ। ਸੰਸਕ੍ਰਿਤਿਕ, ਸੱਭਿਆਚਾਰਕ। 26 ਜਨਵਰੀ ਨੂੰ ਭਾਰਤ ਦੇ ਨੈਸ਼ਨਲ ਸਟੇਡੀਅਮ ਉੱਤੇ ਇਲਾਕਿਆਂ ਦੇ ਸਾਂਸਕ੍ਰਿਤਿਕ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਹਨ। ਨੈਕਸਟ ਨੰਬਰ 8 is ਸਿਦਕ, ਵਿਸ਼ਵਾਸ। ਸਿੰਘ ਆਰਿਆਂ ਨਾਲ ਚੀਰੇ ਗਏ, ਉਬਲਦੀ ਦੇਗਾਂ ਵਿੱਚ ਪਾਏ ਗਏ, ਪਰ ਉਹਨਾਂ ਸਿੱਖੀ ਸਿਦਕ ਨਾ ਛੱਡੀ, ਯਾਨੀ ਕਿ ਉਹਨਾਂ ਨੇ ਵਿਸ਼ਵਾਸ ਨਹੀਂ ਛੱਡਿਆ, ਯਾਨੀ ਕਿ ਉਹਨਾਂ ਨੂੰ ਚੀਰਿਆ ਵੀ ਗਿਆ, ਉਹਨਾਂ ਨੂੰ ਉਬਲਦੀ ਅੱਗ ਵਿੱਚ ਵੀ ਰੱਖਿਆ ਗਿਆ, ਫਿਰ ਵੀ ਉਹ ਹਾਰੇ ਨਹੀਂ, ਉਹਨਾਂ ਨੇ ਕਦੇ ਵੀ ਵਿਸ਼ਵਾਸ ਨਾ ਛੱਡਿਆ। ਸਿੱਕਾ ਮੰਨਣਾ, ਅਧੀਨਗੀ ਮੰਨੀ। ਬਹੁਤ ਸਾਰੇ ਪਠਾਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਮੰਨ ਲਿਆ। ਨੈਕਸਟ ਨੰਬਰ 10th ਹੈ ਸਾਜ਼ਿਸ਼, ਗੋਂਦ। ਹਰਨਾਸ਼ਕ ਨੇ ਪ੍ਰਹਿਲਾਦ ਨੂੰ ਮਾਰਨ ਲਈ ਆਪਣੀ ਭੈਣ ਹੋਲਿਕਾ ਨਾਲ ਸਾਜ਼ਿਸ਼ ਰਚੀ। ਸਿਰਜੀ, ਬਣਾਈ। ਸ੍ਰਿਸ਼ਟੀ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੇ ਨਹੀਂ ਸਿਰਜੀ। ਸਹੀ ਸਲਾਮਤ, ਰਾਜ਼ੀ ਖੁਸ਼ੀ। ਦੁਰਘਟਨਾਗ੍ਰਸਤ ਹਵਾਈ ਜਹਾਜ਼ ਦੇ ਸਾਰੇ ਮੁਸਾਫਿਰ ਸਹੀ ਸਲਾਮਤ ਆਪਣੇ ਘਰ ਪੁੱਜ ਗਏ। ਨੈਕਸਟ ਨੰਬਰ 13 ਸਿਰੜ, ਦ੍ਰਿੜਤਾ। ਸਿੰਘਾਂ ਦੇ ਸਿਰ ਦੇ ਦਿੱਤੇ ਪਰ ਸਿਰੜ ਨਾ ਦਿੱਤੇ, ਯਾਨੀ ਕਿ ਉਹਨਾਂ ਨੇ ਆਪਣੇ ਸਿਰ ਤੇ ਕਟਵਾ ਦਿੱਤੇ ਪਰ ਆਪਣੀ ਦ੍ਰਿੜਤਾ ਨਹੀਂ ਛੱਡੀ। ਸ਼ੋਭਾ, ਸੁੰਦਰਤਾ। ਕਸ਼ਮੀਰ ਦੇ ਪਹਾੜੀ ਨਜ਼ਾਰਿਆਂ ਦੀ ਸ਼ੋਭਾ ਸ਼ਬਦਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਨੰਬਰ 15 ਹੈ ਸ਼ਰਾਫਤ, ਭਲਮਨਸਾਊ। ਉਸ ਦੇ ਰਵੱਈਏ ਨਾਲ ਸ਼ਰਾਫਤ ਵਾਲੀ ਤਾਂ ਕੋਈ ਗੱਲ ਹੀ ਨਹੀਂ। ਸਬਰ, ਸੰਤੋਖ। ਸਬਰ ਤੋਂ ਕੰਮ ਲਵੋ। ਸ਼ੀਤਲ, ਠੰਡਾ। ਹਮੇਸ਼ਾ ਸ਼ੀਤਲ ਜਲ ਪੀਓ। ਸੋਮਿਆਂ, ਪ੍ਰਾਪਤੀ ਦੇ ਸਾਧਨ। ਪਾਣੀ ਕਈ ਸੋਮਿਆਂ ਤੋਂ ਪ੍ਰਾਪਤ ਹੁੰਦਾ ਹੈ। ਸੰਤੁਲਨ, ਮਿਸ਼ਰਣ ਵਿੱਚ ਚੀਜ਼ਾਂ ਦੀ ਮਿਕਦਾਰ ਦਾ ਪੱਧਰ।
ਪ੍ਰਦੂਸ਼ਣ ਨਾਲ ਹਵਾ ਵਿੱਚ ਗੈਸਾਂ ਦਾ ਸੰਤੁਲਨ ਵਿਗੜ ਜਾਂਦਾ ਹੈ। ਸਾਦਗੀ, ਸਰਲਤਾ। ਮੀਆਂ ਮੀਰ ਜੀ ਨੇ ਆਪਣੀ ਬੈਠਕ ਵਿੱਚ ਬਹੁਤ ਸਾਦਗੀ ਰੱਖੀ ਹੋਈ ਸੀ। ਸੁਹਾਵਣੀ, ਦੇਖਣ ਵਿੱਚ ਸੁੰਦਰ। ਬਸੰਤ ਰਿਤੂ ਬੜੀ ਸੁਹਾਵਣੀ ਹੁੰਦੀ ਹੈ। ਐਲਾਜ, ਸਾਹਿਤਕਾਰ, ਕਵਿਤਾ ਜਾਂ ਕਹਾਣੀ ਆਦਿ ਲਿਖਣ ਵਾਲਾ। ਪ੍ਰਿੰਸੀਪਲ ਤੇਜਾ ਸਿੰਘ ਸੇਖੋਂ ਇੱਕ ਬਹੁਪੱਖੀ ਸਾਹਿਤਕਾਰ ਸੀ। ਇਹ ਅਸੀਂ ਪਹਿਲੇ ਕੀਤੇ ਆ, ਉਸ ਤੋਂ ਨੈਕਸਟ ਕਰਾਂਗੇ, ਠੀਕ ਹੈ। ਊੜਾ ਐੜਾ ਈੜੀ ਦੇ ਕੀਤੇ, ਹੁਣ ਸੱਸੇ ਦੇ ਕੰਟੀਨਿਊ ਕਰਨੇ ਕਾਪੀ ਤੇ।